ਮਹਾਰਾਜਾ ਅਗਰਸੈਨ ਜੀ ਦੀ ਜੈ। ਅੱਜ ਸਾਰੇ ਸ਼ਹਿਰ ਨਿਵਾਸੀਆਂ ਨੂੰ ਪਤਾ ਹੀ ਹੈ ਕਿ ਅਗਰਵਾਲ ਵੈਲਫੇਅਰ ਸਭਾ ਬੁਢਲਾਡਾ ਵੱਲੋਂ ਸਾਰੇ ਸ਼ਹਿਰ ਦੇ ਵਿੱਚ ਮਹਾਰਾਜਾ ਅਗਰਸੈਨ ਜੀ ਦੀ ਜਯੰਤੀ ਦੇ ਉਪਲਕਸ਼ ਦੇ ਵਿੱਚ ਨਗਰ ਕੀਰਤਨ ਕੱਢਿਆ ਜਾ ਰਿਹਾ ਹੈ ਔਰ ਸਾਡੀ ਸਭਾ ਵੱਲੋਂ ਹਰ ਸਾਲ ਇਹ ਪ੍ਰੋਗਰਾਮ ਕੀਤਾ ਜਾਂਦਾ ਹੈ ਔਰ ਸਮੇਂ-ਸਮੇਂ ਅਨੁਸਾਰ ਹੋਰ ਵੀ ਪ੍ਰੋਜੈਕਟ ਲਗਾਏ ਜਾਂਦੇ ਹਨ, ਜਿਸ ਤਰ੍ਹਾਂ ਕਿ ਗਰੀਬ ਅਗਰਵਾਲ ਲੜਕੀਆਂ ਦੀ ਸ਼ਾਦੀ, ਕੋਈ ਮੈਡੀਕਲ ਕੈਂਪ, ਕਿਸੇ ਨੂੰ ਵੀ ਕੋਈ ਕਿਸੇ ਤਰ੍ਹਾਂ ਦੀ ਸਹਾਇਤਾ ਦੀ ਲੋੜ ਹੋਵੇ ਤਾਂ ਅਗਰਵਾਲ ਸਭਾ ਉਹਨਾਂ ਵਾਸਤੇ ਹਰ ਵਕਤ ਤਿਆਰ ਰਹਿੰਦੀ ਹੈ। ਧੰਨਵਾਦ।
ਅੱਜ ਅਗਰਵਾਲ ਸਭਾ Budhlada ਵੱਲੋਂ ਮਹਾਰਾਜਾ ਅਗਰਸੈਨ ਜੀ ਦੇ ਜਯੰਤੀ ਦੇ ਉਪਲਕਸ਼ ਵਿੱਚ ਸ਼ੋਭਾ ਯਾਤਰਾ ਦਾ ਆਯੋਜਨ ਕੀਤਾ ਜਾ ਰਿਹਾ ਹੈ। ਇਹ ਸ਼ੋਭਾ ਯਾਤਰਾ ਹਰ ਸਾਲ ਮਹਾਰਾਜਾ ਅਗਰਸੈਨ ਜੀ ਦੇ ਉਪਲਕਸ਼ ਵਿੱਚ ਅਗਰਵਾਲ ਸਭਾ Budhlada ਵੱਲੋਂ ਕੀਤੀ ਜਾਂਦੀ ਹੈ। ਅੱਜ ਵੀ ਇਹ ਵਿਸ਼ਾਲ ਸ਼ੋਭਾ ਯਾਤਰਾ ਜਿਹੜੀ ਹੈਗੀ ਹੈ, ਇਹ ਕੀਤੀ ਜਾ ਰਹੀ ਹੈ ਔਰ ਇਹਦੇ ਵਿੱਚ ਸਾਰੀਆਂ ਸੰਸਥਾਵਾਂ ਦਾ, ਜਿਵੇਂ ਅਗਰਵਾਲ ਸਮਾਜ ਸਭਾ ਔਰ ਹੋਰ ਸਾਡੀਆਂ ਜਿਹੜੀਆਂ ਸਭਾ ਨੇ ਨਿੱਕੀ ਬਣੀਆਂ ਹੋਈਆਂ ਨੇ, ਉਹਨਾਂ ਦਾ ਪੂਰਨ ਸਹਿਯੋਗ ਇਸ ਸਭਾ ਯਾਤਰਾ ਦੇ ਵਿੱਚ ਹੈ। ਅਗਰਵਾਲ ਸਭਾ Budhlada ਵੱਲੋਂ ਕਈ ਪ੍ਰੋਜੈਕਟ ਜਿਹੜੇ ਹੈਗੇ ਨੇ, ਉਹ ਸਮਾਜ ਦੀਆਂ ਯਾਨੀ ਕਿ ਵੀ ਕੁਰੀਤੀਆਂ ਵਾਸਤੇ ਜਿਹੜੇ ਹੈਗੇ ਨੇ, ਉਹਨੂੰ ਦੂਰ ਕਰਨ ਵਾਸਤੇ ਉਹ ਸਮੇਂ-ਸਮੇਂ ਸਿਰ ਚਲਾਏ ਜਾਂਦੇ ਨੇ ਔਰ ਸਮਾਜ ਦੀ ਵੈਲਫੇਅਰ ਵਾਸਤੇ ਵੀ ਕਈ ਪ੍ਰੋਗਰਾਮ ਜਿਹੜੇ ਹੈਗੇ ਨੇ, ਉਹ ਚਲਾਏ ਜਾ ਰਹੇ ਨੇ, ਜਿਵੇਂ ਕੋਈ ਮੈਡੀਕਲ ਚੈੱਕਅਪ ਕੈਂਪ ਹੈ, ਫੁੱਲਾਂ ਦਾ ਸਮਾਨ ਹੈ ਜਾਂ ਹੋਰ ਇੱਥੇ ਆਪਣਾ ਅਸੀਂ ਜਿਹੜੀ ਕਿ ਵੀ ਅਗਰਵਾਲ ਸਭਾ ਅਤੇ ਸਮਾਜ ਸਭਾ ਵੱਲੋਂ ਦੋ ਥਾਵਾਂ ਤੇ ਭੋਜਨ ਦੀ ਵਿਵਸਥਾ ਜਿਹੜੀ ਹੈਗੀ ਰਾਤ ਦੁਪਹਿਰ ਦੀ ਕੀਤੀ ਹੋਈ ਹੈ। ਦੋ ਸਭ ਥਾਵਾਂ ਤੇ 10 ਰੁਪਏ ਔਰ 20 ਰੁਪਏ ਦੀ ਥਾਲੀ ਜਿਹੜੀ ਹੈਗੀ ਹੈ, ਉਹ ਭੋਜਨ ਦੀ ਜਿਹੜੀ ਹੈਗੀ ਵਿਵਸਥਾ ਹੈ। ਤੇ ਮੈਂ ਅੱਜ ਸਾਰੇ ਸ਼ਹਿਰ ਵਾਸੀਆਂ ਨੂੰ ਮਹਾਰਾਜਾ ਅਗਰਸੈਨ ਦੀਆਂ ਜਨਮ ਜਯੰਤੀ ਦੀਆਂ ਲੱਖ ਲੱਖ ਵਧਾਈਆਂ ਦਿੰਦਾ।